ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਜੀ, ਆਪ ਜੀ ਨੂੰ ਅਸੀਂ ਗੁਰੂ ਕੀ ਰਸੋਈ ਦਾ ਜਿਹੜਾ ਦੂਸਰਾ ਪਾਰਟ ਆ, ਆਸ਼ਰਮ ਪਾਰਟ, ਜਿੱਥੇ ਅ, ਸਾਡੇ ਕੋਲ ਵੀਰ, ਬਜ਼ੁਰਗ, ਮਾਤਾਵਾਂ, ਭੈਣਾਂ ਰਹਿੰਦੀਆਂ ਆ, ਅੱਜ ਉਹਨਾਂ ਦੇ ਦਰਸ਼ਨ ਕਰਵਾਉਣੇ ਆ, ਕਿਉਂਕਿ ਅ, ਗੁਰੂ ਕੀ ਰਸੋਈ ਦੇ ਨਾਲ ਬਹੁਤ ਸਾਰੇ ਸੇਵਾਦਾਰ ਸਾਡੇ ਇਹੋ ਜਿਹੇ ਜੁੜੇ ਹੋਏ ਆ ਜੋ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਜਾਂ ਵਿਦੇਸ਼ ਦੀਆਂ ਧਰਤੀਆਂ ਤੋਂ ਜੋ ਅ, ਗੁਰੂ ਕੀ ਰਸੋਈ ਦੇ ਲਈ ਅ, ਹਮੇਸ਼ਾ ਸੇਵਾ ਭੇਜਦੇ ਆ ਤਾਂ ਜੁੜੇ ਰਹਿੰਦੇ ਆ ਨਾਲ। ਤੇ ਕਈ ਵਾਰ ਕਈਆਂ ਦੇ ਮਨ ਦੇ ਖਿਆਲਾਤ ਇਹ ਸੀ ਕਿ ਸ਼ਾਇਦ ਗੁਰੂ ਕੀ ਰਸੋਈ ਸਿਰਫ ਇੱਕ ਟਿਫਨ ਦੀ ਸੇਵਾ ਕਰਦੀ ਆ। ਤੇ ਸੰਗਤ ਜੀ, ਉਹਦੇ ਨਾਲ ਨਾਲ ਗੁਰੂ ਕੀ ਰਸੋਈ ਇੱਕ ਆਸ਼ਰਮ ਵੀ ਚਲਾ ਰਹੀ ਆ, ਜਿਹਦੇ ਵਿੱਚ ਲਗਭਗ ਅ, ਅੱਸੀ ਪ੍ਰਾਣੀ ਇਹੋ ਜਿਹੇ ਰਹਿ ਰਹੇ ਆ ਜਿਨ੍ਹਾਂ ਦਾ ਆਪਣਾ ਪਰਿਵਾਰ ਦੇ ਵਿੱਚ ਕੋਈ ਆਸਰਾ ਨਹੀਂ, ਕਿਉਂਕਿ ਜੋ ਲੋਕ ਆਪਣਾ ਖਾਣਾ ਬਣਾਉਣ ਤੋਂ ਅਸਮਰੱਥ ਆ, ਗੁਰੂ ਕੀ ਰਸੋਈ ਉਹਨਾਂ ਤੱਕ ਦੋ ਵਕਤ ਦਾ ਖਾਣਾ ਬਣਾ ਕੇ ਟਿਫਨ ਦੇ ਵਿੱਚ ਪੈਕ ਕਰਕੇ ਉਹਨਾਂ ਦੇ ਘਰੋਂ ਘਰੀ ਪਹੁੰਚਦਾ ਕਰ ਦਿੰਦੇ ਆ। ਤੇ ਉਸ ਦੇ ਨਾਲ ਕੁਝ ਅਜਿਹੇ ਲੋਕ ਵੀ ਹੈਗੇ ਆ ਜਿਹੜੇ ਮਤਲਬ ਜਿਨ੍ਹਾਂ ਕੋਲ ਰਹਿਣ ਦਾ ਟਿਕਾਣਾ ਨਹੀਂ ਹੈਗਾ, ਉਹਨਾਂ ਦੇ ਰਹਿਣ ਦੇ ਲਈ ਇਹ ਜਿਹੜਾ ਆਸ਼ਰਮ ਹੈ, ਸ਼ੈਲਟਰ ਹੋਮ ਆ, ਉਹ ਵੀ ਚੱਲ ਰਿਹਾ ਆ। ਤੇ ਜਿਨ੍ਹਾਂ ਦਾ ਰਹਿਣ ਦਾ ਟਿਕਾਣਾ ਨਹੀਂ ਜਾਂ ਕਿਸੇ ਦੇ ਕੀੜੇ ਪੈ ਗਏ ਆ, ਕੋਈ ਮੈਂਟਲੀ ਅਪਸੈਟ ਆ, ਉਹਨੂੰ ਪਰਿਵਾਰ ਦੇ ਵਿੱਚ ਸਾਂਭਣੇ ਵਾਲਾ ਕੋਈ ਨਹੀਂ, ਉਹਨੂੰ ਇੱਕ ਸਹਾਰੇ ਦੀ ਲੋੜ ਆ, ਉਹਨਾਂ ਦੇ ਲਈ ਅ, ਆਸ਼ਰਮ ਵੀ ਚਲਾਇਆ ਜਾ ਰਿਹਾ ਆ। ਤੇ ਅੱਜ ਸੰਗਤ ਜੀ, ਤੁਹਾਨੂੰ ਆਪਾਂ ਆਸ਼ਰਮ ਦੇ ਵੀ ਨਾਲ ਨਾਲ ਦਰਸ਼ਨ ਕਰਵਾਵਾਂਗੇ। ਇਹ ਸਾਰਾ ਏਰੀਆ ਜੋ ਲਗਭਗ ਤੇਈ ਕਨਾਲ ਜਗ੍ਹਾ ਦੇ ਵਿੱਚ ਇਹ ਆਸ਼ਰਮ ਬਣਿਆ ਹੋਇਆ, ਇਹਦੇ ਵਿੱਚ ਸਾਡੀ ਜਿਹੜੀ ਕਿਚਨ ਹੈ ਗੁਰੂ ਕੀ ਰਸੋਈ ਦੀ, ਉਹ ਵੀ ਚੱਲਦੀ ਆ ਤੇ ਵਿੱਚ ਇਹ ਆਸ਼ਰਮ ਚੱਲਦਾ ਆ। ਇਹ ਸਾਰਾ ਪੂਰਾ ਜੰਗਲ ਨੁਮਾ ਇਹਨੂੰ ਲੁੱਕ ਦਿੱਤੀ ਹੋਈ ਆ, ਪਾਰਕਾਂ ਬਣੀਆਂ ਹੋਈਆਂ ਆ। ਇਹਨਾਂ ਪਾਰਕਾਂ ਦੇ ਵਿੱਚ ਅ, ਸਾਡੇ ਜਿਹੜੇ ਬਜ਼ੁਰਗ ਆ, ਬਾਪੂ ਆ, ਜਿਹੜੇ ਚੱਲ ਫਿਰ ਸਕਦੇ ਆ, ਉਹ ਸੈਰ ਕਰਦੇ ਆ ਸ- ਅ, ਸ਼ਾਮ ਨੂੰ। ਤੇ ਜਾਂ ਕੋਈ ਅ, ਪਿੰਡਾਂ ਤੋਂ ਅਲੱਗ-ਅਲੱਗ ਆਉਂਦੇ ਆ, ਕਿਸੇ ਨੇ ਜਨਮ ਦਿਨ ਮਨਾਉਣਾ ਹੁੰਦਾ ਜਾਂ ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ, ਉਹ ਵੀ ਇਸੇ ਪਾਰਕਾਂ ਦੇ ਵਿੱਚ ਕੀਤਾ ਜਾਂਦਾ। ਤੇ ਉਸ ਦੇ ਨਾਲ ਅ, ਬੱਚਿਆਂ ਨੂੰ ਅਪ- ਕਿਉਂਕਿ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਭੈੜਾ ਕੋਹੜ ਚੱਲ ਰਿਹਾ, ਬੱਚਿਆਂ ਨੂੰ ਬਚਾਉਣ ਦੇ ਲਈ ਅ, ਗੁਰ ਗੁਰਬਾਣੀ ਦੇ ਨਾਲ ਜੋੜਨ ਦੇ ਲਈ ਗੁਰਬਾਣੀ ਮੁਕਾਬਲੇ ਵੀ ਕਰਵਾਏ ਜਾਂਦੇ ਆ। ਉਹ ਸੰਗਤ ਜੀ, ਸਾਰਾ ਇਹ ਪਾਰਕ ਏਰੀਆ ਆ ਤੇ ਇਸ ਇਸ ਏਰੀਏ ਦੇ ਵਿੱਚ ਗੁਰਬਾਣੀ ਦੇ ਮੁਕਾਬਲੇ ਜਾਂ ਕੋਈ ਵੀ ਇਵੈਂਟ ਕਰਨਾ ਜਾਂ ਬਜ਼ੁਰਗਾਂ ਨੇ ਸ਼ਾਮ ਨੂੰ ਸੈਰ ਕਰਨੀ। ਇੱਕ ਅੱਜ ਮੌਸਮ ਵੀ ਧੁੰਦ ਦਾ ਆ, ਜਦੋਂ ਧੁੱਪ ਵਧੀਆ ਹੁੰਦੀ ਆ ਤਾਂ ਇਸੇ ਪਾਰਕ ਦੇ ਵਿੱਚ ਬੈਠ ਕੇ ਅ, ਬਜ਼ੁਰਗ ਧੁੱਪ ਸੇਕਦੇ ਆ ਜਾਂ ਸੈਰ ਸਾਰਾ ਇਸ ਪਾਰਕ ਦੇ ਵਿੱਚ ਕੀਤਾ ਜਾਂਦਾ। ਤੇ ਤੇ ਸੰਗਤ ਜੀ, ਇਹ ਪਿੱਛੇ ਇੱਧਰ ਵੀ ਦਿਖਾ ਲਿਓ, ਇਹ ਇਹ ਜੰਗਲ ਨੁਮਾ ਬਣਾਇਆ ਸੀਗਾ। ਇਹ ਇਹ, ਅ, ਜੰਗਲ ਇਹ ਤੇ ਲਗਭਗ ਦੋ ਸਾਲ ਦੇ ਵਿੱਚ ਬਣ ਕੇ ਤਿਆਰ ਹੋ ਜਾਣਾ, ਕਿਉਂਕਿ ਦਰਖਤਾਂ ਦੀ ਬੜੀ ਵੱਡੀ ਲੋੜ ਆ ਸਾਡੇ ਲਈ। ਅ, ਆਕਸੀਜਨ ਦੀ ਹਰ ਇੱਕ ਬੰਦੇ ਨੂੰ, ਹਰ ਇੱਕ ਪ੍ਰਾਣੀ ਨੂੰ ਆਕਸੀਜਨ ਦੀ ਬੜੀ ਵੱਡੀ ਜ਼ਰੂਰਤ ਰਹਿੰਦੀ ਆ। ਤੇ ਉਹਨੂੰ ਦੇਖਦੇ ਆ ਸਾਡੇ ਜੋ ਗੁਰੂ ਕੀ ਰਸੋਈ ਦੇ ਸਰਪ੍ਰਸਤ ਆ, ਮੇਰਾ ਵੱਡਾ ਵੀਰ ਅ, ਗੁਰਜਿੰਦਰ ਸਿੰਘ ਕੈਲਗਰੀ ਤੋਂ ਵੀਰ, ਉਹ ਸਾਡੇ ਤੋਂ ਵੀ ਕਿਤੇ ਵੱਧ ਕੇ ਦਰਖਤਾਂ ਦੇ ਨਾਲ ਜੁੜੇ ਹੋਏ ਆ। ਇਹ ਦਰਖਤਾਂ ਦੀ ਜਿੰਨੀ ਵੀ ਪਲੈਨਿੰਗ ਆ, ਸਾਰੀ ਗੁਰਜਿੰਦਰ ਭਾਜੀ ਦੀ ਪਲੈਨਿੰਗ ਆ। ਸਾਰੇ ਭਾਜੀ ਨੇ ਆਪਣੀ ਪਲੈਨਿੰਗ ਤੇ, ਭਾਵੇਂ ਵਿਦੇਸ਼ ਦੀ ਧਰਤੀ 'ਤੇ ਬੈਠੇ ਆ, ਉਹ ਜੁੜੇ ਹਮੇਸ਼ਾ ਇੱਥੇ ਰਹਿੰਦੇ ਆ। ਲ- ਅ, ਰੋਜ਼ ਵੀਡੀਓ ਕਾਲ ਦੇਖ ਕੇ ਦਰਖਤ ਦੇਖਣੇ ਕਿੱਦਾਂ, ਉਹਨਾਂ ਦੀ ਕੀ ਹਾਲਾਤ ਆ, ਕਟਿੰਗ ਹੋ ਗਈ ਆ, ਸੋਹਣੇ ਲੱਗਦੇ ਆ, ਹਰੇ ਭਰੇ ਲੱਗਦੇ, ਹੋਰ ਦਰਖਤ ਲਾ ਦਿਓ। ਤੇ ਉਹ ਹਮੇਸ਼ਾ ਹੀ ਜੁੜੇ ਰਹਿੰਦੇ ਆ ਇੱਥੇ। ਤੇ ਉਸ ਉਹਨਾਂ ਨੂੰ ਦੇਖਦੇ ਆ ਦਰਖਤ ਜਿਹੜੇ ਇੱਥੇ ਪੂਰੇ ਲਗਾਏ ਗਏ ਆ। ਤੇ ਸੰਗਤ ਜੀ, ਉਸ ਦੇ ਨਾਲ ਜੋ ਸਾਡੇ ਕੋਲ ਗੁਰੂ ਕੀ ਰਸੋਈ ਦੇ ਵਿੱਚ ਬਜ਼ੁਰਗ ਬਾਪੂ ਜਾਂ ਬਿਮਾਰ ਰਹਿ ਰਹੇ ਆ, ਉਹਨਾਂ ਦੀ ਗਿਣਤੀ ਵੀ ਦਿਨ ਪਰ ਦਿਨ ਵੱਧਦੀ ਜਾ ਰਹੀ ਆ। ਸਾਡੇ ਕੋਲ ਆਸ਼ਰਮ ਦੇ ਵਿੱਚ ਇਸ ਸਮੇਂ ਛੇ ਕਮਰੇ ਆ, ਜਿਨ੍ਹਾਂ ਦੇ ਵਿੱਚੋਂ ਦੋ ਕਮਰੇ ਸਟੋਰ ਦੇ ਲਈ ਵਰਤੇ ਗਏ ਆ। ਤੇ ਵੈਸੇ ਹੁਣ ਸਾਨੂੰ ਸਟੋਰ ਵਾਲੇ ਕਮਰਿਆਂ ਦੇ ਵਿੱਚ ਵੀ ਮਰੀਜ਼ਾਂ ਨੂੰ ਵੀ ਪਾਉਣਾ ਪੈਂਦਾ, ਕਿਉਂਕਿ ਹੁਣ ਸਰਦੀ ਦਾ ਮੌਸਮ ਆ, ਬਾਹਰ ਵੀ ਨਹੀਂ ਪੈ ਸਕਦੇ। ਗਰਮੀਆਂ ਨੂੰ ਤਾਂ ਹੋ ਜਾਂਦਾ ਕਈ ਵਾਰ ਕਿ ਬਾਹਰ ਵੀ ਲੰਮੇ ਪੈ ਜਾਂਦੇ ਆ, ਪਰ ਸਰਦੀਆਂ 'ਚ ਮੁਸ਼ਕਲ ਆ। ਜਿਵੇਂ ਹੁਣ ਇਹ ਬਜ਼ੁਰਗ ਬਾਪੂ ਆ, ਇਹ ਇਹਨਾਂ ਦਾ ਸੁਭਾਅ ਇਹੋ ਜਿਹਾ ਕਿ ਇਹ ਕਮਰੇ ਅੰਦਰ ਪੈ ਨਹੀਂ ਸਕਦੇ। ਇਹਨੀ ਇੱਥੇ ਬਾਹਰ ਬਰਾਂਡਾ ਬਣਿਆ ਆ, ਇਹਨੀ ਇੱਥੇ ਪੈਣਾ ਹੁੰਦਾ। ਤੇ ਇਸੇ ਤਰ੍ਹਾਂ ਸੰਗਤ ਜੀ ਇਹ ਤਿੰਨ ਅਲੱਗ-ਅਲੱਗ ਕਮਰੇ ਜਿਹੜੇ ਆ ਉਹ ਪੁਰਸ਼ਾਂ ਲਈ ਰੱਖੇ ਹੋਏ ਆ। ਇਹ ਵੈਸੇ ਸਟੋਰ ਸੀਗਾ, ਲੇਕਿਨ ਹੁਣ ਬੰਦਿਆਂ ਦੀ ਗਿਣਤੀ ਜ਼ਿਆਦਾ ਵਧਣ ਦੇ ਕਾਰਨ ਇਹ ਇਹ ਵੀ ਸਾਨੂੰ ਇਹ ਇੱਥੇ ਕਮਰੇ ਦੇ ਲਈ ਵਰਤਣਾ, ਮਤਲਬ ਕਿ ਪੇਸ਼ੈਂਟਾਂ ਦੇ ਰੱਖਣ ਦੇ ਲਈ ਇਹਨੂੰ ਵਰਤਣ ਦੇ ਸਾਡੀ ਮਜਬੂਰੀ ਬਣੀ ਹੈ, ਰਹਿੰਦੇ ਆ। ਤੇ ਇਹ ਸਾਰੇ ਸਾਡੇ ਬਜ਼ੁਰਗ ਬਾਪੂ ਇਸ ਕਮਰੇ ਦੇ ਵਿੱਚ ਰਹਿੰਦੇ। ਜਿਹੜੇ ਇਸ ਕਮਰੇ ਦੇ ਵਿੱਚ ਜ਼ਿਆਦਾ ਉਹ ਪੇਸ਼ੈਂਟ ਰਹਿੰਦੇ ਆ ਜਿਹੜੇ ਬਾਥਰੂਮ ਟੋਇਲਟ ਵੀ ਚੱਲ ਕੇ ਨਹੀਂ ਜਾ ਸਕਦੇ, ਉਹਨਾਂ ਦੀ ਰਿਹਾਇਸ਼ ਦੇ ਲਈ ਅਲੱਗ ਕੀਤਾ, ਜਿਹੜੇ ਅੰਦਰ ਹੀ ਟੋਇਲਟ ਬਾਥਰੂਮ ਵੀ ਕਰਦੇ ਆ। ਤੇ ਜਿਵੇਂ ਇਹ ਬਜ਼ੁਰਗ, ਇਹਨਾਂ ਥੋੜ੍ਹਾ ਦਿਨ ਪਹਿਲਾਂ ਤੁਸੀਂ ਦੇਖਿਆ ਦੁਬਈ ਤੋਂ ਆਏ ਆ ਤੇ ਲਗਭਗ ਪੰਜ ਕੁ ਦਿਨ ਹੋ ਗਏ ਪਹੁੰਚੇ ਆ। ਤੇ ਇਸੇ ਤਰ੍ਹਾਂ ਇਹ ਬਾਪੂ ਜੀ ਹੁਣੀ, ਇਹਨਾਂ ਨੂੰ ਆਪਾਂ ਮਾਲਪੁਰ ਸ਼ਹੀਦਾਂ ਗੁਰਦੁਆਰਾ ਸਾਹਿਬ ਤੋਂ ਲੈ ਕੇ ਅਸੀਂ ਜੋ ਨਿਹੰਗ ਸਿੰਘ ਦੇ ਬਾਣੇ ਦੇ ਸਰੂਪ ਦੇ ਵਿੱਚ ਇਹਨਾਂ ਦਾ ਸੰਗਤ ਜੀ ਦੇਖਿਆ ਸੀ ਆਪਾਂ, ਪੈਰ ਗਲ ਕੇ ਪੂਰਾ ਕੀੜੇ ਪੈ ਗਏ ਸੀ, ਉਂਗਲੀਆਂ ਉਂਗਲੀਆਂ ਟੁੱਟ ਕੇ ਡਿੱਗ ਪਈਆਂ ਸੀ ਗਲ ਕੇ, ਇਹੋ ਜਿਹੇ ਹਾਲਾਤ ਸੀਗੇ। ਤੇ ਇਸੇ ਤਰ੍ਹਾਂ ਉਹ ਬਾਪੂ ਹੁਣੀ, ਉਹਨਾਂ ਦੇ ਵੀ ਇਹੀ ਹਾਲਾਤ ਆ। ਇਹ ਵੀਰ ਸਾਡਾ ਪਿਆ ਪਿੰਡ ਬਰਨਾ ਫਗਵਾੜੇ ਲਾਗੇ, ਉੱਥੋਂ ਲੈ ਕੇ ਆਏ ਸੀਗੇ, ਜਿਹਨੂੰ ਦੇਖਿਆ ਲੱਤਾਂ ਪੂਰੀਆਂ ਦੋਨੇ ਗਲ ਚੁੱਕੀਆਂ ਸੀਗੀਆਂ ਇਹਦੀਆਂ, ਤੇ ਹੁਣ ਇਹਦੀ ਆਪਰੇਸ਼ਨ ਕਰਕੇ ਲੱਤ ਜਿਹੜੀ ਕੱਟਣੀ ਪਈ ਸੀ ਵੀਰ ਦੀ, ਤੇ ਹੁਣ ਪਹਿਲਾਂ ਨਾਲੋਂ ਕਾਫੀ ਸੁਧਾਰ ਹੋ ਗਿਆ। ਇਸੇ ਤਰ੍ਹਾਂ ਸਾਰੇ ਬਜ਼ੁਰਗ, ਸਾਰਿਆਂ ਦੀ ਆਪੋ ਆਪਣੀ ਕਹਾਣੀ ਆ। ਇਹ ਵੀਰ ਵੀ ਜਾਣੀ ਕਿ ਇਹ ਜਿਹੜੇ ਇਹ ਇਹ ਵੀਰ ਉਹ ਇਸ ਕਮਰੇ 'ਚ ਰਹਿੰਦੇ ਆ ਜਿਹੜੇ ਮੰਜੇ ਤੋਂ ਬਿਲਕੁਲ ਵੀ ਹਿੱਲ ਨਹੀਂ ਸਕਦੇ, ਬਾਥਰੂਮ ਟੋਇਲਟ ਜਾਣਾ ਵੀ ਇਹਨਾਂ ਦਾ ਬੜਾ ਮੁਸ਼ਕਲ ਆ। ਤੇ ਇਹਨਾਂ ਨੂੰ ਅੱਜ ਮੌਸਮ ਨਹੀਂ ਸਹੀ, ਧੁੰਦ ਪਈ ਆ, ਨਹੀਂ ਤਾਂ ਧੁੱਪ ਦੇ ਵਿੱਚ ਇਹਨਾਂ ਨੂੰ ਵੀਲ ਚੇਅਰਾਂ ਦੇ ਉੱਤੇ ਬਿਠਾ ਕੇ ਜਾਂ ਕਿਸ ਤਰ੍ਹਾਂ ਵੀ ਧੁੱਪ ਦੇ ਵਿੱਚ ਬਾਹਰ ਇਹਨਾਂ ਨੂੰ ਬਿਠਾ ਲਿਆ ਜਾਂਦਾ। ਤੇ ਬਸ ਸੰਗਤ ਜੀ ਸਭ ਦੇ ਆਪੋ ਆਪਣੀਆਂ ਕਹਾਣੀਆਂ ਜੇ ਆਪਾਂ ਸੋਚਦੇ ਹਾਂ, ਸੁਣਦੇ ਹਾਂ, ਬੜਾ ਮਨ ਨੂੰ ਠੇਸ ਪਹੁੰਚਦੀ ਆ। ਇਸੇ ਤਰ੍ਹਾਂ ਸੰਗਤ ਜੀ ਇਹ ਦੂਸਰਾ ਕਮਰਾ, ਇੱਥੇ ਵੀ ਅਜਿਹੇ ਸਾਡੇ ਵੀ ਬਜ਼ੁਰਗ ਰਹਿ ਰਹੇ। ਇਹ ਥੋੜ੍ਹੇ ਇਸ ਕਮਰੇ ਦੇ ਵਿੱਚ ਜਿਹੜੇ ਮੈਂਟਲੀ ਅਪਸੈਟ ਆ ਉਹ ਜ਼ਿਆਦਾ ਰਹਿ ਰਹੇ ਆ, ਜਿਹੜੇ ਜਿਹੜੇ ਥੋੜ੍ਹੇ ਮੈਂਟਲੀ ਅਪਸੈਟ ਆ। ਇਸੇ ਤਰ੍ਹਾਂ ਅਲੱਗ-ਅਲੱਗ ਪੋਰਸ਼ਨ ਬਣਾਏ ਆ, ਜਿਹੋ ਜਿਹੀ ਅਗਲੇ ਦੀ ਪ੍ਰੋਬਲਮ ਆ ਉਹ ਜਿਹੇ ਅਲੱਗ-ਅਲੱਗ ਪੋਰਸ਼ਨ ਬਣਾਏ ਹੋਏ ਆ। ਤੇ ਇਹ ਵੀਰ ਸੰਗਤ ਜੀ ਤੁਸੀਂ ਇਹਨੂੰ ਜਾਣ ਦੇਖਿਆ ਹੋਊਗਾ ਹਰ ਇੱਕ ਵੀਡੀਓ 'ਚ, ਲਗਭਗ ਢਾਈ ਤਿੰਨ ਸਾਲ ਤੋਂ ਆਸ਼ਰਮ ਦੇ ਵਿੱਚ ਰਹਿ ਰਿਹਾ। ਜਦੋਂ ਸਾਡੇ ਕੋਲ ਆਇਆ ਸੀ ਇਹ ਤੁਰ ਵੀ ਨਹੀਂ ਸਕਦਾ ਸੀ, ਇਹਦਾ ਬਰਾਮ ਲਾਗੇ ਐਕਸੀਡੈਂਟ ਹੋ ਗਿਆ ਸੀ ਤੇ ਉੱਥੋਂ ਪੁਲਿਸ ਵਾਲੇ ਵੀਰਾਂ ਨੇ ਇਹਨੂੰ ਢਾਹਾਂ ਹਸਪਤਾਲ ਦੇ ਵਿੱਚ ਛੱਡ ਦਿੱਤਾ। ਤੇ ਜਦੋਂ ਸਾਡੇ ਕੋਲ ਆਇਆ ਸੀ ਚੱਲ ਫਿਰ ਨਹੀਂ ਸਕਦਾ ਸੀ। ਅੱਜ ਉਸ ਵਾਹਿਗੁਰੂ ਦੀ, ਅਕਾਲ ਪੁਰਖ ਦੀ ਇਹੋ ਜਿਹੀ ਕਿਰਪਾ ਆ, ਕਿ ਉਹਦੇ ਨਾਲ ਇਹ ਵੀਰ ਅੱਜ ਚੱਲ ਫਿਰ ਸਕਦਾ ਹੈ, ਬਿਲਕੁਲ ਨਾਰਮਲ ਸਾਡੇ ਵਾਂਗ ਤੁਰਦਾ, ਦੌੜਦਾ, ਭੱਜਦਾ, ਪੂਰਾ ਖੇਲਦਾ ਵੀ ਹੈ ਸਾਡੇ ਨਾਲ। ਸ਼ਾਮ ਨੂੰ ਇੱਥੇ ਫੁੱਟਬਾਲ ਦੀ ਗੇਮ ਲਾਉਂਦੇ ਆ ਤੇ ਉਹਦੇ ਨਾਲ ਵਿੱਚ ਖੇਲਦਾ ਵੀ ਹੈ ਵੀਰ। ਸਭ ਹੈ ਪਰਮਾਤਮਾ ਦੀ, ਵਾਹਿਗੁਰੂ ਦੀ ਕਿਰਪਾ। ਤੇ ਉਹਦੇ ਨਾਲ ਨਾਲ ਇਹ ਦਰਖਤਾਂ ਦਾ ਵੀ ਬੜਾ ਵੱਡਾ ਰੋਲ ਆ, ਕਿਉਂਕਿ ਆਪਾਂ ਜਿਹੜੇ ਦੇਖਦੇ ਕੋਈ ਵੀ ਬੰਦਾ ਬੰਦੇ ਨਾਲ ਕੋਈ ਗੱਲ ਕਰੇ ਜਾਂ ਨਾ ਕਰੇ, ਕੁਦਰਤ ਨਾਲ ਹਰ ਇੱਕ ਬੰਦਾ ਜੁੜਿਆ ਹੁੰਦਾ। ਇੱਥੇ ਸ਼ਾਇਦ ਤੁਹਾਨੂੰ ਸੁਣ ਰਹੀ ਹੁਣ ਪੰਛੀਆਂ ਦੀਆਂ ਕਿੱਦਾਂ ਚਹਿ ਚਹਾਉਂਦੀਆਂ ਆਵਾਜ਼ਾਂ ਤੇ ਇੱਕ ਕੁਦਰਤ ਦਾ ਬਹੁਤ ਆਨੰਦ, ਇੱਕ ਸ਼ਾਂਤਮਈ ਮਾਹੌਲ ਜਿਹੜਾ ਆ ਉਹ ਇੱਥੇ ਸਾਨੂੰ ਦੇਖਣ ਨੂੰ ਮਿਲਦਾ ਆ। ਤੇ ਸੰਗਤ ਜੀ, ਇਹ ਜਿਹੜਾ ਕਮਰਾ ਇਹ ਵੀ ਬਜ਼ੁਰਗਾਂ ਦੇ ਲਈ ਵਾਸਤੇ ਆ। ਇਸ ਕਮਰੇ ਦੇ ਵਿੱਚ ਜੋ ਸਾਡੇ ਵੈਸੇ ਮੈਂਟਲੀ ਠੀਕ ਆ ਬਜ਼ੁਰਗ ਤੇ ਹੁਣ ਜ਼ਿਆਦਾ ਸਿਆਣੇ ਹੋ ਗਏ ਜਿਹੜੇ ਬਜ਼ੁਰਗ ਆ, ਤੁਰ ਨਹੀਂ ਸਕਦੇ ਚੱਲ, ਉਹਨਾਂ ਵਾਸਤੇ ਇਹ ਅਲੱਗ ਆ। ਤੇ ਇਹ ਸਾਡੇ ਜਿੱਦਾਂ ਬਾਪੂ ਹੁਣੀ ਆ, ਇਹ ਸਾਰੇ ਇਸ ਕਮਰੇ ਦੇ ਵਿੱਚ ਰਹਿ ਰਹੇ ਆ। ਕੁਛ ਹੁਣ ਜਿਹੜੇ ਇਸ਼ਨਾਨ ਕਰ ਰਹੇ ਆ, ਇਸ਼ਨਾਨ ਕਰਨ ਗਏ ਹੋਏ ਆ, ਤੇ ਕਿਉਂਕਿ ਇਹਨਾਂ ਦਾ ਡੇਲੀ ਦਾ ਜਿਹੜਾ ਰੂਟੀਨ ਆ, ਰੋਟੀ ਦਾ, ਖਾਣ ਦਾ, ਨਲਾਉਣ ਦਾ ਸਾਰਾ ਹੀ। ਤੇ ਸੰਗਤ ਜੀ, ਉਸ ਦੇ ਨਾਲ ਇਹ ਇੱਕ ਸਾਡੇ ਕੋਲ ਆਪਾਂ ਕਹਿ ਸਕਦੇ ਹਾਂ ਖੁੱਲ੍ਹਾ ਬਰਾਂਡਾ ਟਾਈਪ ਇੱਕ ਏਰੀਆ ਸੀਗਾ, ਇਹ ਵੀ ਕਾਫੀ ਵੱਡਾ ਏਰੀਆ ਆ। ਤੇ ਸਾਡੀ ਉਹ ਵੀ ਇੱਕ ਸਮੱਸਿਆ ਸੀ ਕਿ ਸਾਡੇ ਕੋਲ ਮਰੀਜ਼ ਵੱਧ ਰਹੇ ਸੀਗੇ, ਉਹਨਾਂ ਨੂੰ ਰੱਖਣ ਦੇ ਲਈ ਉਹਨਾਂ ਦੇ ਲਈ ਸਾਡੇ ਲਈ ਸਮੱਸਿਆ ਸੀਗੀ। ਤੇ ਉਹ ਸਮੱਸਿਆ ਨੂੰ ਦੇਖਦੇ ਸਾਡੇ ਪਿੰਡ ਦੇ ਐਨ ਆਰ I Sardar Sukhdev Singh ji Gill, ਉਹ ਥੋੜ੍ਹਾ ਸਮਾਂ ਪਹਿਲਾਂ ਕੈਨੇਡਾ ਤੋਂ ਇੰਡੀਆ ਆਏ ਤੇ ਉਹਨਾਂ ਨੇ ਜਦੋਂ ਇੱਥੇ ਦੇਖਣ ਆਏ, ਉਹਨਾਂ ਨੇ ਮਹਿਸੂਸ ਕੀਤਾ ਉਸ ਦਿਨ ਹਵਾ ਵੀ ਕਾਫੀ ਠੰਡੀ ਚੱਲਦੀ ਸੀ ਇੱਥੇ, ਜੋ ਸਾਡੇ ਬਜ਼ੁਰਗ ਇੱਥੇ ਕਮਰੇ ਦੇ ਵਿੱਚ ਰਹਿ ਰਹੇ ਸੀ ਤੇ ਬੜੀ ਠੰਡ ਦੇ ਵਿੱਚ ਰਹਿ ਰਹੇ ਸੀ। ਉਹਨਾਂ ਨੇ ਮਹਿਸੂਸ ਕਰਕੇ ਇਹ ਜਿਹੜੀ ਗਰਿੱਲਾਂ ਦੀ ਸੇਵਾ ਇਹ ਕਰਵਾਈ ਆ। ਹੁਣ ਆਪਾਂ ਇਨ ਗਰਿੱਲਾਂ ਦੇ ਵਿੱਚ ਪਿੱਛੇ ਬੈਕ ਸਾਈਡ ਦੇ ਉੱਤੇ ਪਲਾਸਟਿਕ ਦੇ ਮੋਮ ਜਾਮੇ ਲਗਾਤੇ ਆ, ਤਾਂ ਜੋ ਹਵਾ ਵੀ ਨਾ ਕ੍ਰਾਸ ਹੋ ਸਕੇ ਤੇ ਲਾਈਟ ਵੀ ਆਉਂਦੀ ਰਵੇ ਤੇ ਦਿਸਦਾ ਵੀ ਰਵੇ। ਤੇ ਹੁਣ ਇੱਥੇ ਕਰੀਬ ਮੇਰੇ ਹਿਸਾਬ ਨਾਲ ਅਸੀਂ ਪੰਦਰਾਂ ਮੰਜੇ ਜਿਹੜੇ ਇੱਥੇ ਐਡਜਸਟ ਕਰ ਸਕਦੇ ਆ ਤੇ ਸੱਤ ਅੱਠ ਮੰਜੇ ਲੱਗ ਗਏ ਆ। ਬਾਕੀ ਇਹ ਸਫਾਈ ਚੱਲਦੀ ਹੈ, ਇੱਥੇ ਵੀ ਸਾਰੇ ਮੰਜੇ ਲੱਗੇ ਹੁੰਦੇ ਆ। ਜਿਵੇਂ ਉਹ ਵੀਰ ਸਾਡਾ ਮੁੰਡੇ ਨੂੰ ਨਲਾ ਰਿਹਾ, ਉਹਦੀ ਤਿਆਰੀ ਕਰ ਰਹੇ ਆ। ਇਹ ਸਾਰੇ ਬਜ਼ੁਰਗ ਇਸੇ ਤਰ੍ਹਾਂ ਇੱਥੇ ਬੱਚੇ ਇਹ ਸਾਰੇ ਇਸੇ ਤਰ੍ਹਾਂ ਆਸ਼ਰਮ ਦੇ ਵਿੱਚ ਇੱਥੇ ਰਹਿੰਦੇ ਆ। ਇਹ ਇੰਨਾ ਪੋਰਸ਼ਨ ਸੰਗਤ ਜੀ ਜਿਹੜਾ ਆ ਇਹ ਜੈਂਟਸ ਦਾ ਆ, ਬੰਦਿਆਂ ਦਾ ਆ। ਤੇ ਇਸ ਦੇ ਨਾਲ ਬਿਲਕੁਲ ਇੱਧਰਲੀ ਸਾਈਡ ਇਹ ਬੀਬੀਆਂ ਦੇ ਲਈ ਇਹ ਜਾਲੀ ਲਾ ਕੇ ਇਹਨੂੰ ਪੋਰਸ਼ਨ ਨੂੰ ਅਲੱਗ ਕਰ ਦਿੱਤਾ ਗਿਆ, ਬੀਬੀਆਂ ਦਾ ਅਲੱਗ ਆ ਤੇ ਬੰਦਿਆਂ ਦਾ ਅਲੱਗ ਆ, ਕਿਉਂਕਿ ਬੀਬੀਆਂ ਦੀ ਗਿਣਤੀ ਵੀ ਕਾਫੀ ਵੱਧਦੀ ਗਈ ਹੈ ਜਾਂਦੀ ਆ ਤੇ ਉਹਦੇ ਨਾਲ ਜੋ ਸਾਡੇ ਵੀਰ ਬਜ਼ੁਰਗ ਆ ਉਹਨਾਂ ਦੀ ਗਿਣਤੀ ਵੀ ਵੱਧ ਆ ਤੇ ਉਹ ਦਿਖਦੇ ਆ ਇਹਨੂੰ ਅਲੱਗ-ਅਲੱਗ ਦੋ ਪੋਰਸ਼ਨ ਬਣਾ ਦਿੱਤੇ ਗਏ ਆ। ਇੱਧਰ ਇਹ ਸਾਰਾ ਏਰੀਆ ਜਿਹੜਾ ਬੀਬੀਆਂ ਦੀ ਰਿਹਾਇਸ਼ ਦਾ ਆ। ਗੁੱਡ ਮਾਰਨਿੰਗ ਆਂਟੀ ਜੀ, ਕਿੱਦਾਂ ਜੀ ਹਾਲ ਚਾਲ? ਇਹ ਸਾਡੇ ਗੀਤਾ ਆਂਟੀ ਜੀ, ਸਾਡੇ ਇਸ ਗੁਰੂ ਕੀ ਰਸੋਈ ਇਸ ਪਰਿਵਾਰ ਦੀ ਸ਼ਾਨ, ਪਿਛਲੇ ਲੰਬੇ ਸਮੇਂ ਤੋਂ ਜੋ ਆਸ਼ਰਮ ਦੇ ਵਿੱਚ ਇੱਥੇ ਰਹਿ ਰਹੇ ਆ ਤੇ ਬਾਕੀਆਂ ਦੀ ਸੇਵਾ ਵੀ ਕਰ ਰਹੇ ਆ ਨਾਲ ਨਾਲ। ਇਹਨਾਂ ਦਾ ਬੜਾ ਵੱਡਾ ਸਾਨੂੰ ਸਹਿਯੋਗ ਰਹਿੰਦਾ। ਗੀਤਾ ਆਂਟੀ ਜੀ ਹੈ ਜੀ?
ਮੈਂ ਕਾਹਦਾ ਸਹਿਯੋਗ ਹੈ, ਕੋਈ ਨਹੀਂ ਏਦਾਂ ਏਦਾਂ ਦੀ ਕੋਈ ਗੱਲ ਨਹੀਂ।
ਨਹੀਂ ਨਹੀਂ ਠੀਕ ਹਾਂਜੀ। ਇਹ ਸੰਗਤ ਜੀ ਇੱਧਰ ਜਿਹੜਾ ਬੀਬੀਆਂ ਦੀ ਰਿਹਾਇਸ਼ ਦੇ ਕਮਰੇ ਆ, ਇੱਥੇ ਜਿੱਦਾਂ ਹੁਣ ਬੀਬੀਆਂ ਕੁਛ ਆਪਣੇ ਬਾਹਰ ਬੈਠੇ ਆ ਜਾਂ ਕੁਛ ਨਹਾਉਣ ਲਗੇ ਆ। ਤੇ ਜਿਵੇਂ ਹੁਣ ਇਹ ਸਾਡੀ ਬੱਚੀ ਹੈ, ਛੋਟੀ ਭੈਣ ਸਾਡੀ ਨਿੱਕੀ, ਇਹ ਨਾ ਤਾਂ ਬੋਲ ਸਕਦੀ ਆ, ਨਾ ਤੁਰ ਸਕਦੀ ਆ, ਤੇ ਨਾ ਇਹਨੂੰ ਆਪਣੀ ਭੁੱਖ ਦਾ ਪਤਾ ਲੱਗਦਾ ਤੇ ਨਾ ਖਾਣ ਦਾ ਨਾ ਪੀਣ ਦਾ। ਤੇ ਇਹਨੇ ਬਿਲਕੁਲ ਇਸੇ ਤਰ੍ਹਾਂ ਵਿਚਾਰੀ ਨੇ ਮੰਜੇ ਤੇ ਪੈ ਰਹਿਣਾ, ਇੱਦਾਂ ਆਓਗੇ ਹੱਥ ਫੜ ਲੈਣਾ ਇਹਨੇ, ਬਸ ਹੱਥ ਨਾਲ ਪਿਆਰ ਦੇਈ ਜਾਣਾ। ਤੇ ਬਸ ਇਹਨੂੰ ਚਮਚੇ ਨਾਲ ਟਾਈਮ ਟੂ ਟਾਈਮ ਤੁਸੀਂ ਮੂੰਹ ਦੇ ਵਿੱਚ ਖਾਣਾ ਦੇ ਦਿਓ ਜਾਂ ਪੀਣ ਨੂੰ ਦੇ ਦਿਓ, ਇਹਨੇ ਉਹ ਪੀ ਲੈਣਾ, ਮੰਗਣਾ ਨਹੀਂ ਵਿਚਾਰੀ ਨੇ ਕਦੇ, ਹੱਥ ਇੱਦਾਂ ਫੜ ਲੈਣਾ ਤੇ ਬਸ ਇਹ ਇਹ ਕਰੀ ਜਾਣਾ। ਇਹ ਸਾਡੇ ਜਿਹੜੇ ਸੇਵਾਦਾਰ ਬੀਬੀਆਂ ਆ ਵਿਚਾਰੀਆਂ, ਉਹਨਾਂ ਦਾ ਬੜਾ ਧੰਨਵਾਦ ਹੈ ਜਿਹੜਾ ਇਹਨਾਂ ਦਾ ਇੰਨਾ ਕਰਦੇ ਆ। ਹਾਂਜੀ ਮਾਤਾ ਜੀ, ਸਭ ਤੋਂ ਨਾ ਠੀਕ ਹੈ ਮਾਤਾ ਜੀ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਸੰਗਤ ਜੀ ਇਹ ਇਹ ਸਾਰੀਆਂ ਮਾਤਾਵਾਂ ਭੈਣਾਂ ਜਿਹੜੀਆਂ ਇੱਥੇ ਰਹਿ ਰਹੇ ਆ। ਤੇ ਇਹ ਦੂਸਰਾ ਕਮਰਾ ਸਾਡੀਆਂ ਬੀਬੀਆਂ ਮਾਤਾਵਾਂ ਦੇ ਲਈ। ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਸੀਂ ਹਨੇਰਾ ਕੀਤਾ ਹੈ ਜੀ। ਮਾਤਾ ਜੀ ਸਤਿ ਸ਼੍ਰੀ ਅਕਾਲ। ਠੀਕ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ ਚਾਲ? ਸਤਿ ਸ਼੍ਰੀ ਅਕਾਲ ਮਾਤਾ ਜੀ, ਕਿੱਦਾਂ ਹਾਲ ਚਾਲ?
ਬਹੁਤ ਹੀ ਵਧੀਆ, ਬਹੁਤ ਵਧੀਆ।
ਠੀਕ ਠਾਕ ਮਾਤਾ ਜੀ?
ਬਹੁਤ ਵਧੀਆ ਕਾਕਾ, ਬਹੁਤ ਵਧੀਆ, ਬਹੁਤ।
ਠੀਕ। ਇਹ ਇਹਨਾਂ ਨੂੰ ਮਾਤਾ ਹੁਣਾਂ ਨੂੰ ਜਦੋਂ ਗੁਰੂ ਕੀ ਰਸੋਈ ਇੱਥੇ ਖੈੜ ਅੱਛਰਵਾਲ ਦੇ ਵਿੱਚ ਹਲੇ ਸ਼ੁਰੂਆਤ ਵੀ ਨਹੀਂ ਹੋਈ ਸੀ, ਨਵਾਂ ਸ਼ਹਿਰ ਦੇ ਵਿੱਚ ਚੱਲਦੀ ਸੀਗੀ, ਉਦੋਂ ਤੋਂ ਮਾਤਾ ਜੀ ਹੁਣਾਂ ਦਾ ਜੋ ਟਿਫਨ ਆ ਪੈਕ ਹੋ ਕੇ ਇਹਨਾਂ ਦੇ ਘਰ ਪਹੁੰਚਦਾ ਜਾਂਦਾ ਸੀ। ਲਗਭਗ ਜੇ ਆਪਾਂ ਗੱਲ ਕਰੀਏ ਸਾਢੇ ਤਿੰਨ ਚਾਰ ਸਾਲ ਤੋਂ ਇਹਨਾਂ ਦਾ ਮਾਤਾ ਜੀ ਹੁਣਾਂ ਦਾ ਖਾਣਾ ਲੰਗਰ ਪੈਕ ਕਰਕੇ ਇਹਨਾਂ ਦੇ ਘਰ ਪਹੁੰਚਦਾ ਕੀਤਾ ਜਾਂਦਾ ਸੀ। ਲੇਕਿਨ ਹੁਣ ਥੋੜ੍ਹੇ ਸਮੇਂ ਤੋਂ ਮਾਤਾ ਜੀ ਹੁਣਾਂ ਦੇ ਹਾਲਾਤ ਜ਼ਿਆਦਾ ਬੁਰੇ ਹੋ ਗਏ ਸੀ, ਪੈਰਾਲਾਈਜ਼ ਹੋ ਗਿਆ ਸੀ, ਚੱਲ ਫਿਰ ਵੀ ਨਹੀਂ ਸਕਦੇ ਸੀ। ਅਤੇ ਘਰ ਦੇ ਵਿੱਚ ਇਹਨਾਂ ਦਾ ਬੇਟਾ ਹੈਗਾ ਆ, ਲੇਕਿਨ ਬੇਟੇ ਨੇ ਰੱਖਣ ਤੋਂ ਇਨਕਾਰ ਕਰ ਦਿੱਤਾ ਸੀ। ਅਤੇ ਜਦੋਂ ਸਾਡੇ ਸੇਵਾਦਾਰ ਵੀਰ ਇਹਨਾਂ ਦੇ ਮਾਤਾ ਦਾ ਪ੍ਰਸ਼ਾਦਾ ਲੈ ਕੇ ਜਾਣਾ ਅਤੇ ਟਿਫਨ ਵੀ ਖੋਲ੍ਹ ਕੇ ਦੇਣਾ ਪੈਂਦਾ ਸੀ, ਕਿਉਂਕਿ ਮਾਤਾ ਦੇ ਹੱਥ ਕੰਮ ਨਹੀਂ ਸੀ ਕਰਦੇ ਅਤੇ ਬੜੀ ਵੱਡੀ ਮੁਸ਼ਕਿਲ ਸੀਗੀ। ਕਈ ਵਾਰ ਜਾਣਾ ਮਾਤਾ ਨੇ ਕੱਪੜੇ ਵੀ ਨਹੀਂ ਪਾਏ ਹੁੰਦੇ ਸੀ। ਅਤੇ ਉਹ ਸਮੱਸਿਆ ਨੂੰ ਸਾਰਿਆਂ ਨੂੰ ਦੇਖਦੇ ਮਾਤਾ ਦੇ ਕਹਿਣ 'ਤੇ ਫਿਰ ਮਾਤਾ ਜੀ ਉਹਨਾਂ ਨੂੰ ਲਗਭਗ ਮਤਲਬ ਸੱਤ ਕੁ ਮਹੀਨੇ ਹੋ ਗਏ ਹੁਣ ਇੱਥੇ ਆਏ ਨੂੰ, ਨਾ ਕਿੰਨੇ ਹੋ ਗਏ?
ਨਹੀਂ, ਸਾਢੇ ਛੇ, ਛੇ ਕੁ ਮਹੀਨੇ ਹਾਂ, ਛੇ ਮਹੀਨੇ।
ਛੇ ਮਹੀਨੇ ਹੋ ਗਏ, ਸਾਢੇ ਛੇ ਨਾ, ਛੇ ਸਾਢੇ ਛੇ ਮਹੀਨੇ ਤੋਂ ਮਾਤਾ ਜੀ ਉਹਨਾਂ ਨੂੰ ਫਿਰ ਇੱਥੇ ਆਸ਼ਰਮ ਦੇ ਵਿੱਚ ਲਿਆਂਦਾ ਗਿਆ ਅਤੇ ਇਸੇ ਆਸ਼ਰਮ 'ਚ ਰਹਿ ਰਹੇ ਆ। ਜੇ ਤੁਸੀਂ ਉਸ ਦਿਨ ਦੀ ਵੀਡੀਓ ਦੇਖੋਗੇ ਤਾਂ ਅੱਜ ਹੀ ਦੇਖੋਗੇ, ਜ਼ਮੀਨ ਅਸਮਾਨ ਦਾ ਫਰਕ ਹੈ। ਮਾਤਾ ਅੱਜ ਬਿਲਕੁਲ ਟਹਿਕਦੇ ਆ। ਅਤੇ ਇਸੇ ਤਰ੍ਹਾਂ ਸਾਡੀ ਇਹ ਬਿੰਦੂ ਭੈਣ, ਜਿੰਨੇ ਵੀ ਸਾਡੇ ਪਰਿਵਾਰ ਦੇ ਮੈਂਬਰ ਆ ਸਾਰੇ ਇੱਥੇ ਰਹਿ ਰਹੇ ਆ। ਇਹਨਾਂ ਨੂੰ ਮਾਤਾ ਜੀ ਉਹਨਾਂ ਨੂੰ ਮਾਲਪੁਰ ਤੋਂ ਲੈ ਕੇ ਆਏ ਸੀਗੇ, ਟਰੱਕ ਯੂਨੀਅਨ ਤੋਂ। ਅਤੇ ਸੰਗਤ ਜੀ ਸਾਡੇ ਕਈ ਜਿਹੜੇ ਸੇਵਾਦਾਰ ਜੁੜੇ ਹੋਏ ਆ ਗੁਰੂ ਕੀ ਰਸੋਈ ਦੇ ਨਾਲ, ਉਹਨਾਂ ਦੇ ਹਮੇਸ਼ਾ ਇਹ ਰਹਿੰਦਾ ਸੀ, ਜਿਹੜੇ ਤਾਂ ਲੋਕਲ ਆ ਉਹ ਤਾਂ ਇੱਥੇ ਆ ਕੇ ਦੇਖ ਜਾਂਦੇ ਸੀ ਸੇਵਾਵਾਂ ਕਿੱਦਾਂ ਚੱਲਦੀਆਂ ਹਨ। ਕਈ ਬੜੀ ਦੂਰ ਦੂਰ ਤੋਂ, ਆਪਾਂ ਜੇ ਕਹੀਏ ਜੰਮੂ ਕਸ਼ਮੀਰ ਤੋਂ, ਕੋਈ ਉੱਤਰਾਖੰਡ ਤੋਂ, ਕੋਈ ਅਸਾਮ ਤੋਂ, ਮਤਲਬ ਕਿ ਇੰਡੀਆ ਦੇ ਹਰ ਇੱਕ ਕੋਨੇ-ਕੋਨੇ ਤੋਂ ਜਿਹੜੇ ਆ ਸੇਵਾਦਾਰ ਆ ਗੁਰੂ ਕੀ ਰਸੋਈ ਦੀਆਂ ਸੇਵਾਵਾਂ ਦੇ ਲਈ ਸਹਿਯੋਗ ਭੇਜਦੇ ਆ। ਉਹਨਾਂ ਦਾ ਅਸੀਂ ਹਮੇਸ਼ਾ ਹੀ ਧੰਨਵਾਦ ਕਰਦੇ ਆ, ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਗੁਰੂ ਕੀ ਰਸੋਈ ਆਪਣੀਆਂ ਸੇਵਾਵਾਂ ਦੇ ਰਹੀ ਆ। ਅਤੇ ਦੇਸ਼ ਦੇ ਵੱਖ-ਵੱਖ ਦੇਸ਼ਾਂ ਤੋਂ ਵੀਰ ਜਿਹੜੇ ਆ, ਭੈਣਾਂ ਸਾਡੀਆਂ ਜਿਹੜੀਆਂ ਸੇਵਾ ਭੇਜਦੀਆਂ ਆ, ਉਹਨਾਂ ਦੀ ਇੱਛਾ ਹਮੇਸ਼ਾ ਹੀ ਰਹਿੰਦੀ ਸੀ ਕਿ ਆਪਾਂ ਦੇਖੀਏ ਦੇਖੀਏ ਵੀ ਕਿੱਦਾਂ ਸੇਵਾਵਾਂ ਚੱਲਦੀਆਂ ਉੱਥੇ, ਪਰ ਉਹ ਕਿਸੇ ਵਜ੍ਹਾ ਕਰਕੇ ਨਹੀਂ ਆ ਸਕਦੇ ਸੀ। ਅਤੇ ਉਹਨਾਂ ਦੇ ਕਹਿਣ ਦੇ ਉੱਤੇ ਅੱਜ ਇਹ ਵੀਡੀਓ ਬਣਾ ਕੇ ਆਪਾਂ ਪਾ ਰਹੇ ਹਾਂ। ਅਤੇ ਉਹਨਾਂ ਸਾਰੇ ਹੀ ਸਹਿਯੋਗੀ ਵੀਰਾਂ ਦਾ ਇੱਕ ਵਾਰ ਫਿਰ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਸਹਿਯੋਗ ਸਦਕਾ ਗੁਰੂ ਕੀ ਰਸੋਈ ਆਪਣੀਆਂ ਸੇਵਾਵਾਂ ਨਿਭਾ ਰਹੀ ਆ, ਤੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਹਮੇਸ਼ਾ ਹੀ ਅਰਦਾਸ ਬੇਨਤੀ ਕਿ ਗੁਰੂ ਸਾਹਿਬ ਇਸੇ ਤਰ੍ਹਾਂ ਅ, ਕਿਰਪਾ ਬਣਾਈ ਰੱਖਣ, ਸਾਡੇ ਤੇ ਤਰਸ ਕਰਕੇ ਇਹੋ ਜਿਹੀ ਸੇਵਾ ਸਾਡੇ ਨੂੰ ਸਾਨੂੰ ਬਖਸ਼ਦੇ ਰਹਿਣ, ਤੇ ਜਿੰਨੇ ਵੀ ਸਾਡੇ ਪਰਿਵਾਰ ਦੇ ਮੈਂਬਰ ਆ ਸਾਰੇ ਤੰਦਰੁਸਤ ਹੋ ਕੇ ਆਪੋ ਆਪਣੇ ਪਰਿਵਾਰਾਂ ਦੇ ਵਿੱਚ ਅ, ਵਿੱਚ ਜਾਣ। ਤੇ ਆਪਾਂ ਤਾਂ ਅਰਦਾਸ ਬੇਨਤੀ ਇਹ ਕਰਦੇ ਆ ਕਿ ਮਹਾਰਾਜ ਇਹੋ ਜਿਹਾ ਸਮਾਂ ਲਿਆਉਣਾ ਹੀ ਨਾ, ਕਿਸੇ ਨੂੰ ਜ਼ਰੂਰਤ ਹੀ ਨਾ ਪਵੇ ਇਸ ਆਸ਼ਰਮ ਦੇ ਵਿੱਚ ਆਉਣ ਦੀ, ਨਾ ਇਹਨਾਂ ਆਸ਼ਰਮਾਂ ਦੀ ਜ਼ਰੂਰਤ ਪਵੇ, ਲੇਕਿਨ ਇਸ ਸਮੇਂ ਦੀ ਇੱਕ ਅ, ਮਜਬੂਰੀ ਬਣ ਚੁੱਕਾ ਆ। ਤੇ ਸੰਗਤ ਜੀ ਫਿਰ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।